ਹੁਣ ਪੰਜਾਬ ਦੇ ਵਿੱਚ ਪਰਿਸਥਿਤੀਆਂ ਇੱਦਾਂ ਦੀਆਂ ਬਣ ਚੁੱਕੀਆਂ ਨੇ ਵੀ ਅਕਾਲੀ ਦਲ ਦਾ ਗ੍ਰਾਫ ਅੱਗੇ ਨਾਲੋਂ ਮਿਆਦ ਹੈ ਜਿਹੜੀ ਉਹ ਨੀਵਾਂ ਹੁੰਦਾ ਜਾ ਰਿਹਾ।
ਬਿਲਕੁਲ।
ਜਿਮਨੀ ਚੋਣਾਂ ਹੋਈਆਂ ਪੰਜਾਬ ਦੇ ਵਿੱਚ, ਸੋ 4 ਸੀਟਾਂ ਤੇ ਇਲੈਕਸ਼ਨ ਲੜਿਆ ਗਿਆ, ਇੱਕ ਵੀ ਸੀਟ ਤੇ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਘੋਸ਼ਿਤ ਨਹੀਂ ਕੀਤਾ।
ਜੀ। ਹੂੰ।
ਸੋ ਇਹਦੇ ਤੋਂ ਇਹ ਜਾਪਦਾ ਹੁੰਦਾ, ਵਰਕਰ ਇੱਕ ਤਰ੍ਹਾਂ ਦਾ ਇਹ ਜਾਪਦਾ ਵੀ ਪਤਾ ਨਹੀਂ ਅਕਾਲੀ ਦਲ ਨੂੰ ਕੀ ਮਜਬੂਰੀਆਂ ਨੇ।
ਹੂੰ।
ਦੇਖੋ, ਲੀਡਰਾਂ ਦਾ ਪਾਰਟੀ ਤੋਂ ਵਿੱਚੋਂ ਦੂਜੀ ਪਾਰਟੀ 'ਚ ਜਾਣਾ, ਆਣਾ ਜਾਣਾ ਇਹ ਅਲੱਗ ਚੀਜ਼ ਹੈ, ਇਹ ਯੁੱਗਾਂ ਤੋਂ ਚੱਲੀ ਆ ਰਹੀ ਹੈ।
ਜੀ। ਹੂੰ।
ਇਹ ਇਕੱਲਾ ਅਕਾਲੀ ਦਲ 'ਚ ਨਹੀਂ ਹੈਗਾ, ਇਹ ਸਾਰੀਆਂ ਪਾਰਟੀਆਂ 'ਚ ਇਹ ਚੀਜ਼ਾਂ ਨੇ ਵੀ ਜਦੋਂ ਮੂਡ ਦੇਖਦਾ ਬੰਦਾ ਵੀ ਆਹ ਪਾਰਟੀ ਅਪ ਹੋ ਰਹੀ ਹੈ ਜਾਂ ਆਹ ਡਾਊਨ ਹੋ ਰਹੀ ਹੈ, ਬੰਦਾ ਪਲਟੀ ਮਾਰ ਜਾਂਦਾ ਕਈ ਵਾਰ, ਕਿਉਂਕਿ ਇਹ ਲੀਡਰਾਂ ਦੇ ਵਿੱਚ ਖਾਸੀਅਤ ਹੈ।
ਜੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ city home news, ਮੈਂ ਤੁਹਾਡੇ ਨਾਲ ਜਸਪ੍ਰੀਤ। ਜੇ ਗੱਲ ਕੀਤੀ ਜਾਵੇ ਅਕਾਲੀ ਦਲ ਦੀ ਤੇ ਆਉਣ ਵਾਲੀਆਂ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਐਮਸੀ ਦੀਆਂ ਚੋਣਾਂ ਆਉਣ ਵਾਲੀਆਂ ਨੇ, ਉਹਦੇ ਵਿੱਚ ਹੁਣ ਵੱਡੀ ਖਬਰ ਹੈ ਕਿ ਅਕਾਲੀ ਦਲ ਸ਼ਿਰਕਤ ਕਰੇਗਾ ਮੁੜ ਤੋਂ। ਸੋ ਇਸੇ ਟੌਪਿਕ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਮੌਜੂਦ ਨੇ ਪੰਕਜ ਭਾਰਤੀ ਜੀ, ਸਵਾਗਤ ਕਰ ਲੈਂਦੀ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਸਰ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਬਹੁਤ ਵਧੀਆ।
ਸਰ, ਕਿਵੇਂ ਦੇਖਦੇ ਹੋ ਕਿ ਪਿੱਛੇ ਅਕਾਲੀ ਦਲ ਪਿਛਲੀ ਜਿਮਨੀ ਚੋਣਾਂ ਦੇ ਵਿੱਚ, ਜਿਵੇਂ ਕਿ ਤੁਹਾਨੂੰ ਪਤਾ ਕਿ ਬੈਕਫੁੱਟ ਤੇ ਰਹੀ ਹੈ, ਪੰਥਕ ਪਾਰਟੀ ਹੋਣ ਦੇ ਨਾਤੇ ਜਮਾਂ ਹੀ ਬਿਲਕੁਲ ਖਤਮ ਹੋ ਗਈ ਸੀ ਇੱਕ ਹਿਸਾਬ ਦੀ ਪਾਰਟੀ, ਹੁਣ ਉਹ ਮੁੜ ਤੋਂ ਚੋਣਾਂ ਦੇ ਵਿੱਚ ਵਾਪਸੀ ਦਾ ਬਿਗੁਲ ਵਜਾ ਰਹੀ ਹੈ। ਕੀ ਲੱਗਦਾ ਹੈ ਕਿ ਹੁਣ ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਦੁਬਾਰਾ ਤੋਂ ਹੱਥੀ ਛਾਵਾਂ ਕਰੇਗੀ?
ਨਹੀਂ, ਬਿਲਕੁਲ ਮੈਮ, ਅਕਾਲੀ ਦਲ ਨੂੰ ਕੋਈ ਡਿਨਾਈ ਨਹੀਂ ਕਰ ਸਕਦਾ। ਅਕਾਲੀ ਦਲ ਨੂੰ ਕੋਈ ਪੰਜਾਬ ਦਾ ਬੰਦਾ ਜਿਹੜਾ ਕੋਈ ਵੀ ਵੋਟਰ ਹੈ ਉਹ ਭੁੱਲ ਵੀ ਨਹੀਂ ਸਕਦਾ, ਕਿਉਂਕਿ ਪੰਥਕ ਪਾਰਟੀ ਹੋਣ ਦੇ ਨਾਤੇ ਬਹੁਤ ਪੁਰਾਣੀ ਪਾਰਟੀ ਹੈ।
ਹੂੰ।
ਔਰ ਜਿੱਦਾਂ ਕਿ ਅਮੂਮਨ ਅਕਾਲੀ ਦਲ ਦੇ ਲੀਡਰ ਆਪਣੀਆਂ ਸਪੀਚਾਂ 'ਚ ਕਹਿੰਦੇ ਹੁੰਦੇ ਵੀ ਇਹ ਸ਼ਹੀਦੀਆਂ ਦੇ ਦੇ ਕੇ ਅਸੀਂ ਇਹ ਅਕਾਲੀ ਦਲ ਪਾਰਟੀ ਜੋ ਖੜ੍ਹੀ ਕੀਤੀ ਹੈ, ਇਹਦੇ 'ਚ ਕੋਈ ਦੋ ਰਾਏ ਵੀ ਨਹੀਂ ਹੈ।
ਜੀ। ਹੂੰ।
ਔਰ ਪਾਰਟੀ ਦਾ ਪਿਛੋਕੜ ਹੈ, ਪਾਰਟੀ ਦਾ ਪੁਰਾਣਾ ਇਤਿਹਾਸ ਹੈ, ਕੋਈ ਨਵੀਂ ਪਾਰਟੀ ਤਾਂ ਹੈ ਨਹੀਂ ਵੀ ਜਿਹਨੂੰ ਲੋਕ ਭੁੱਲ ਜਾਣਗੇ।
ਹੂੰ।
ਪਰ ਇਹ ਹੈ ਵੀ ਕੋਈ ਟਾਈਮ ਇੱਦਾਂ ਦਾ ਆ ਜਾਂਦਾ ਹੈ, ਕੋਈ ਪਰਿਸਥਿਤੀਆਂ ਇੱਦਾਂ ਦੀਆਂ ਆ ਜਾਂਦੀਆਂ। ਹੁਣ ਪੰਜਾਬ ਦੇ ਵਿੱਚ ਪਰਿਸਥਿਤੀਆਂ ਇੱਦਾਂ ਦੀਆਂ ਬਣ ਚੁੱਕੀਆਂ ਨੇ ਵੀ ਅਕਾਲੀ ਦਲ ਦਾ ਗ੍ਰਾਫ ਅੱਗੇ ਨਾਲੋਂ ਮਿਆਦ ਹੈ ਜਿਹੜੀ ਉਹ ਨੀਵਾਂ ਹੁੰਦਾ ਜਾ ਰਿਹਾ, ਜੋ ਆਮ ਲੋਕਾਂ ਦੇ ਵਿੱਚ ਹੈ।
ਬਿਲਕੁਲ। ਹੂੰ।
ਸੋ ਲੋਕਾਂ ਦਾ ਵਿਸ਼ਵਾਸ ਵੀ ਕਿਤੇ ਨਾ ਕਿਤੇ ਉੱਠ ਜਾਂਦਾ ਫਿਰ ਜਦੋਂ ਐਕਟੀਵਿਟੀਜ਼ ਨਹੀਂ ਰਹਿਣੀਆਂ, ਵਰਕਰ ਡਿਮੋਰਲਾਈਜ਼ ਹੋ ਜਾਂਦਾ।
ਜੀ। ਬਿਲਕੁਲ।
ਵਰਕਰ ਨੂੰ ਆਪਣਾ ਵੱਡਾ ਲੀਡਰ ਕੋਈ ਦੇਖਣ ਨੂੰ ਨਾ ਮਿਲੇ, ਵੱਡੇ ਲੀਡਰ ਵੱਲੋਂ ਕੋਈ ਇੰਸਟਰਕਸ਼ਨਾਂ ਨਾ ਹੋਣ, ਪਾਰਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਗਤੀਵਿਧੀਆਂ ਨਾ ਹੋਣ, ਤਾਂ ਵਰਕਰ ਕਿਤੇ ਨਾ ਕਿਤੇ ਨਿਰਾਸ਼ ਹੋ ਜਾਂਦਾ।
ਹੂੰ, ਬਿਲਕੁਲ।
ਹੁਣ ਇਹਦੇ ਤੋਂ ਸਭ ਤੋਂ ਵੱਡਾ ਜਿਹੜਾ ਸੈਟਬੈਕ ਹੈ, ਇਹਦੀ ਐਗਜ਼ਾਮਪਲ ਤੁਹਾਨੂੰ ਦੇ ਦਿੰਦਾ ਮੈਂ ਵੀ ਪਿਛਲੇ ਦਿਨੀ ਜਿਮਨੀ ਚੋਣਾਂ ਹੋਈਆਂ ਪੰਜਾਬ ਦੇ ਵਿੱਚ, ਸੋ 4 ਸੀਟਾਂ ਤੇ ਇਲੈਕਸ਼ਨ ਲੜਿਆ ਗਿਆ, ਇੱਕ ਵੀ ਸੀਟ ਤੇ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਘੋਸ਼ਿਤ ਨਹੀਂ ਕੀਤਾ।
ਜੀ। ਹੂੰ।
ਸੋ ਇਹਦੇ ਤੋਂ ਇਹ ਜਾਪਦਾ ਹੁੰਦਾ, ਵਰਕਰ ਇੱਕ ਤਰ੍ਹਾਂ ਦਾ ਇਹ ਜਾਪਦਾ ਵੀ ਪਤਾ ਨਹੀਂ ਅਕਾਲੀ ਦਲ ਨੂੰ ਕੀ ਮਜਬੂਰੀਆਂ ਨੇ ਵੀ ਅਸੀਂ ਅਕਾਲੀ ਦਲ ਪਾਰਟੀ ਲਈ ਲੜਦੇ ਰਹੇ ਹਾਂ, ਅਕਾਲੀ ਦਲ ਲਈ ਅਸੀਂ ਇੰਨੇ ਸਾਲ ਕੰਮ ਕੀਤਾ, ਸਾਡੇ ਦਾਦਿਆਂ ਨੇ, ਸਾਡੇ ਬਜ਼ੁਰਗਾਂ ਨੇ ਕੰਮ ਕੀਤਾ, ਪਾਰਟੀ ਖੜ੍ਹੀ ਕੀਤੀ ਹੈ, ਤੇ ਅੱਜ ਕਿਸੇ ਇਲੈਕਸ਼ਨ 'ਚ ਵੀ ਸ਼ਿਰਕਤ ਨਹੀਂ ਕੀਤੀ ਗਈ।
ਹੂੰ। ਜੀ।
ਇੱਥੋਂ ਅਕਾਲੀ ਦਲ ਨੂੰ ਇੱਕ ਢਾਹ ਤਾਂ ਲੱਗੀ ਹੈ, ਪਰ ਉਹ ਢਾਹ ਨੂੰ ਉਭਾਰਨ ਲਈ ਅੱਜ ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਨੇ ਦਲਜੀਤ ਸਿੰਘ ਚੀਮਾ ਜੀ, ਉਹਨਾਂ ਵੱਲੋਂ ਇੱਕ ਬਿਆਨ ਆਂਦਾ ਵੀ ਅਕਾਲੀ ਦਲ ਜੋ ਮਿਊਨਿਸਪਲ ਕਾਰਪੋਰੇਸ਼ਨਾਂ ਪੰਜਾਬ ਦੇ ਵਿੱਚ ਲੰਬਿਤ ਨੇ, ਉਹ ਹੁਣ ਆਉਣ ਜਾ ਰਹੀਆਂ। ਉਹਨਾਂ ਨੇ ਇੱਕ ਬਿਆਨ ਦਿੱਤਾ ਬਹੁਤ ਵੱਡਾ ਵੀ ਅਸੀਂ ਇਹ ਇਲੈਕਸ਼ਨਾਂ ਦੇ ਵਿੱਚ ਅਕਾਲੀ ਦਲ ਆਪਣੀ ਤਨਦੇਹੀ ਨਾਲ ਅੱਗੇ ਵੱਧ ਚੜ੍ਹ ਕੇ ਇਲੈਕਸ਼ਨ 'ਚ ਪਾਰਟਿਸਿਪੇਟ ਕਰੇਗੀ।
ਜਨਤਾ ਦਾ ਮੁੜ ਤੋਂ ਪਿਆਰ ਮਿਲ ਸਕਦਾ ਇਹਨਾਂ ਨੂੰ, ਤੁਹਾਨੂੰ ਕੀ ਲੱਗਦਾ?
ਦੇਖੋ, ਜਨਤਾ ਹਜੇ ਭੁੱਲੀ ਨਹੀਂ ਹੈ। ਮੈਂ ਫਿਰ ਰਿਪੀਟ ਕਰਨ ਲੱਗਾ ਗੱਲ, ਜਨਤਾ ਕਦੀ ਵੀ ਆਪਣੀ ਪਾਰਟੀ ਨੂੰ ਭੁੱਲਦੀ ਨਹੀਂ ਹੈ। ਦੇਖੋ, ਲੀਡਰਾਂ ਦਾ ਪਾਰਟੀ ਤੋਂ ਵਿੱਚੋਂ ਦੂਜੀ ਪਾਰਟੀ 'ਚ ਜਾਣਾ, ਆਣਾ ਜਾਣਾ, ਇਹ ਅਲੱਗ ਚੀਜ਼ ਹੈ। ਇਹ ਯੁੱਗਾਂ ਤੋਂ ਚੱਲੀ ਆ ਰਹੀ ਹੈ। ਇਹ ਇਕੱਲਾ ਅਕਾਲੀ ਦਲ 'ਚ ਨਹੀਂ ਹੈਗਾ, ਇਹ ਸਾਰੀਆਂ ਪਾਰਟੀਆਂ 'ਚ ਇਹ ਚੀਜ਼ਾਂ ਨੇ ਵੀ ਜਦੋਂ ਮੂਡ ਦੇਖਦਾ ਬੰਦਾ ਵੀ ਆਹ ਪਾਰਟੀ ਅਪ ਹੋ ਰਹੀ ਹੈ ਜਾਂ ਆਹ ਡਾਊਨ ਹੋ ਰਹੀ ਹੈ, ਬੰਦਾ ਪਲਟੀ ਮਾਰ ਜਾਂਦਾ ਕਈ ਵਾਰੀ, ਕਿਉਂਕਿ ਇਹ ਲੀਡਰਾਂ ਦੇ ਵਿੱਚ ਖਾਸੀਅਤ ਹੈ। ਸੋ ਮੇਰਾ ਗੱਲ ਕਰਨ ਦਾ ਇੱਕੋ ਇੱਕ ਮਕਸਦ ਹੈ ਵੀ ਅਕਾਲੀ ਦਲ ਦਾ ਇਹ ਚੋਣਾਂ ਦੇ ਵਿੱਚ ਪਾਰਟਿਸਿਪੇਸ਼ਨ ਕਰਨੀ ਇੱਕ ਤਰ੍ਹਾਂ ਦਾ ਅਕਾਲੀ ਦਲ ਦੇ ਜਿਹੜੇ ਵਰਕਰ ਨੂੰ, ਉਹਨੂੰ ਇੱਕ ਤਰ੍ਹਾਂ ਦਾ ਬੂਸਟ ਅਪ ਮਿਲੇਗਾ ਵੀ ਅਕਾਲੀ ਦਲ ਹੁਣ ਦੁਬਾਰਾ ਮੁੜ ਤੋਂ ਇਲੈਕਸ਼ਨਾਂ ਦੇ ਵਿੱਚ ਵੱਧ ਚੜ੍ਹ ਕੇ ਇਲੈਕਸ਼ਨ ਲੜੇਗਾ ਔਰ ਸਾਨੂੰ ਵੀ ਮੌਕਾ ਮਿਲੇਗਾ ਵੀ ਮਾਂ ਪਾਰਟੀ ਅਕਾਲੀ ਦਲ ਆ ਵੀ ਇਹਨੂੰ ਦੁਬਾਰਾ ਤੋਂ ਖੜ੍ਹਾ ਕੀਤਾ ਜਾਵੇ, ਕਿਉਂਕਿ ਉਹ ਢਾਹ ਜਿਹੜੀ ਲੱਗੀ ਹੈ ਉਹ ਜ਼ਰੂਰ ਲੱਗੀ ਹੈ ਜਿਹੜੀ ਜਿਮਨੀ ਚੋਣਾਂ 'ਚ ਨਹੀਂ ਖੜ੍ਹਾ ਕੀਤਾ ਕੈਂਡੀਡੇਟ, ਕਿ ਉਹਦੇ ਨਾਲ ਕੋਈ ਗ੍ਰਾਫ ਨੀਚੇ ਗਿਰਿਆ ਅਕਾਲੀ ਦਲ ਦਾ। ਪਰ ਹੁਣ ਐਮਸੀ ਦੀਆਂ ਚੋਣਾਂ ਨੇ, ਇਹਦੇ 'ਚ ਆਪਣੇ ਕੈਂਡੀਡੇਟ ਡਿਕਲੇਅਰ ਕਰਨ, ਇੱਕ ਤਰ੍ਹਾਂ ਦਾ ਅਕਾਲੀ ਦਲ ਦੇ ਵਿੱਚ ਜੋਸ਼ ਆ ਜਾਏਗਾ। ਹੁਣ ਲੁਧਿਆਣੇ 95 ਸੀਟਾਂ ਨੇ ਐਗਜ਼ਾਮਪਲ ਦੇ ਤੌਰ ਤੇ, ਹੁਣ 95 ਬੰਦੇ ਇੱਕ ਸੀਟ ਤੇ ਦੋ ਦੋ ਤਿੰਨ ਤਿੰਨ ਕੈਂਡੀਡੇਟ ਤਾਂ ਹੋਣਗੇ ਅਕਾਲੀ ਦਲ ਦੇ, ਵੀ 250-300 ਬੰਦਾ ਅੱਜ ਤੋਂ ਹੀ ਲੌਬਿੰਗ 'ਚ ਸ਼ੁਰੂ ਹੋ ਜਾਏਗਾ, ਜ਼ਮੀਨੀ ਤੌਰ ਤੇ ਮਿਹਨਤ ਕਰਨੀ ਸ਼ੁਰੂ ਕਰ ਦੇਗਾ, ਵਰਕਰਾਂ ਨੂੰ ਮਿਲਣਾ ਸ਼ੁਰੂ ਕਰ ਦੇਗਾ, ਕਿਉਂਕਿ ਉਹਨੂੰ ਪਤਾ ਵੀ ਕੱਲ੍ਹ ਨੂੰ ਜੇ ਬਾਈ ਚਾਂਸ ਟਿਕਟ ਦੇ ਕੇ ਪਾਰਟੀ ਨੇ ਨਵਾਜ਼ਿਆ ਤੇ ਇਲੈਕਸ਼ਨ ਲੜਨਾ ਵੀ ਪੈਣਾ ਔਰ ਝੰਡੇ ਲਾਣੇ ਪੈਣੇ ਆ ਤੇ ਲੋਕਾਂ ਨੂੰ ਮਿਲਣਾ ਪੈਣਾ। ਸੋ ਇਸ ਕਰਕੇ ਅੱਜ ਤੋਂ ਹੀ ਮੈਂ ਸਮਝਦਾ ਵੀ ਜੋ ਲੋਕਲ ਲੀਡਰਸ਼ਿਪ ਉਹਦੇ 'ਚ ਇੱਕ ਤਰ੍ਹਾਂ ਦਾ ਕਰੰਟ ਆ ਜਾਏਗਾ, ਕਿਉਂਕਿ ਇਲੈਕਸ਼ਨ ਤਾਂ ਲੜਨੇ ਹੀ ਪੈਣੇ ਆ। ਜੇ ਪਾਰਟੀ ਨੇ ਐਡਾ ਵੱਡਾ ਫੈਸਲਾ ਲਿੱਤਾ ਤੇ ਇਲੈਕਸ਼ਨ ਲੜਨ ਦੇ ਲਈ ਲੋਕਾਂ ਨੂੰ ਮਿਲਣਾ ਬਹੁਤ ਜ਼ਰੂਰੀ ਹੈ ਔਰ ਗੈਟ ਟੂਗੇਦਰ ਸ਼ੁਰੂ ਹੋ ਜਾਏਗੀ। ਅਕਾਲੀ ਦਲ ਜਿਹੜੀ ਇੱਕ ਤਰ੍ਹਾਂ ਦੀ ਸੁੱਤੀ ਪਈ ਪਾਰਟੀ ਆਪਾਂ ਕਹਿ ਸਕਦੇ ਹਾਂ, ਉਹ ਅੱਜ ਤੋਂ ਜਾਗਣਾ ਸ਼ੁਰੂ ਹੋ ਜਾਏਗੀ।
ਸੋ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਇਸ ਮੁੱਦੇ ਤੇ ਗੱਲਬਾਤ ਕੀਤੀ ਹੈ। ਤੁਹਾਡਾ ਕੀ ਵਿਚਾਰ ਹੈ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਕੀ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਫਿਰ ਤੋਂ ਆਪਣੀ ਹੋਂਦ ਲੈ ਕੇ ਆ ਸਕਦਾ ਹੈ, ਫਿਰ ਤੋਂ ਆਪਣੀ ਜਗ੍ਹਾ ਬਣਾ ਸਕਦਾ ਹੈ ਲੋਕਾਂ ਦੇ ਦਿਲਾਂ ਵਿੱਚ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਫਿਰ ਮਿਲਾਂਗੇ, ਉਦੋਂ ਤੱਕ ਧੰਨਵਾਦ।